ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਤੇ ਜਿਸ ਪਿੰਡ ਦੇ ਵਿੱਚ ਅੱਜ ਆਪਾਂ ਪਹੁੰਚੇ ਹਾਂ, ਇਸ ਪਿੰਡ ਨੂੰ ਹਵੇਲੀਆਂ ਵਾਲਾ ਪਿੰਡ ਵੀ ਕਿਹਾ ਜਾਂਦਾ ਹੈ। ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਫਾਜ਼ਿਲਕਾ ਦੀ ਤਹਿਸੀਲ ਜਲਾਲਾਬਾਦ ਦੇ ਪਿੰਡ ਖੁੜੰਜ ਦੇ ਵਿੱਚ। ਪਿੰਡ ਖੁੜੰਜ ਦੇ ਵਿੱਚ ਅੱਜ ਤੁਹਾਨੂੰ ਮਾਲਵੇ ਦੀ ਬਹੁਤ ਖੂਬਸੂਰਤ ਤੇ ਵੱਡੀ ਹਵੇਲੀ ਦਿਖਾਵਾਂਗੇ ਤੇ ਨਾਲ ਨਾਲ ਆਪਾਂ ਗੱਲ ਕਰਾਂਗੇ ਇਸ ਪਰਿਵਾਰ ਦੇ ਪਿਛੋਕੜ ਦੀ। ਦੋਸਤੋ, ਇਸ ਪਰਿਵਾਰ ਦੇ ਪਿਛੋਕੜ ਦੀ ਗੱਲ ਕਰੀਏ ਤਾਂ ਲਹਿੰਦੇ ਪੰਜਾਬ ਦੇ ਮਸ਼ਹੂਰ ਪਿੰਡ, ਜੋ ਕਿ ਸਰਦਾਰਾਂ ਦਾ ਪਿੰਡ ਸੀ, ਰਾਜਾ ਜੰਗ ਤੋਂ ਇਸ ਪਰਿਵਾਰ ਦਾ ਪਿਛੋਕੜ ਆ। ਰਾਜਾ ਜੰਗ ਤੋਂ ਇਹ ਪਰਿਵਾਰ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਪਹਿਲਾਂ ਹੀ ਪਿੰਡ ਸਰਹਾਲੀ, ਜਿਹੜਾ ਕਿ ਤਰਨ ਤਾਰਨ ਦੇ ਨਜ਼ਦੀਕ ਆ, ਉੱਥੇ ਆਏ ਤੇ ਉਸ ਤੋਂ ਬਾਅਦ ਦੋਸਤੋ ਇਹ ਪਿੰਡ ਖੁੜੰਜ ਦੇ ਵਿੱਚ ਆਏ। ਪਿੰਡ ਖੁੜੰਜ ਦੇ ਵਿੱਚ ਗੱਲ ਕਰੀਏ ਤਾਂ ਇਹਨਾਂ ਪਰਿਵਾਰਾਂ ਨੇ ਜਦੋਂ ਹਵੇਲੀਆਂ ਬਣਾਉਣੀਆਂ ਸ਼ੁਰੂ ਕੀਤੀਆਂ ਤਾਂ ਉਸ ਸਮੇਂ ਇਸ ਪਿੰਡ ਨੂੰ ਹਵੇਲੀਆਂ ਵਾਲਾ ਪਿੰਡ ਕਿਹਾ ਜਾਣ ਲੱਗਾ। ਦੋਸਤੋ, ਇਸ ਪਿੰਡ ਦੇ ਨਾਮ ਦੀ ਗੱਲ ਕੀਤੀ ਜਾਵੇ ਤਾਂ ਇਹ ਜਲਾਲਾਬਾਦ, ਸ਼੍ਰੀ ਮੁਕਤਸਰ ਸਾਹਿਬ ਤੇ ਫਾਜ਼ਿਲਕਾ ਤਿੰਨਾਂ ਦੇ ਖੂੰਜੇ ਦੇ ਵਿੱਚ ਪੈਂਦਾ ਹੋਣ ਕਰਕੇ ਹੌਲੀ ਹੌਲੀ ਕਰਕੇ ਖੂੰਜੇ ਤੋਂ ਇਸ ਪਿੰਡ ਦਾ ਜਿਹੜਾ ਨਾਮ ਉਹ ਖੁੜੰਜ ਬਣਿਆ। ਤੇ ਇੱਥੇ ਜਦੋਂ ਜਿਸ ਤਰ੍ਹਾਂ ਆਪਾਂ ਜ਼ਿਕਰ ਕੀਤਾ ਕਿ ਹਵੇਲੀਆਂ ਬਣੀਆਂ ਤਾਂ ਇਸ ਪਿੰਡ ਨੂੰ ਹਵੇਲੀਆਂ ਵਾਲਾ ਖੁੜੰਜ ਪਿੰਡ ਵੀ ਕਿਹਾ ਜਾਣ ਲੱਗਾ। ਦੋਸਤੋ, ਜਿਹੜੀਆਂ ਹਵੇਲੀਆਂ ਤੁਹਾਨੂੰ ਅੱਜ ਆਪਾਂ ਇਹ ਦਿਖਾ ਰਹੇ ਹਾਂ, ਇਹ ਹਵੇਲੀ ਸਵਰਗਵਾਸੀ ਸਰਦਾਰ ਗੋਬਿੰਦਰ ਸਿੰਘ ਸੰਧੂ, ਅੱਗੇ ਉਹਨਾਂ ਦੇ ਸੁਪੁੱਤਰ ਗੁਰਿੰਦਰਪਾਲ ਸਿੰਘ ਸੰਧੂ ਤੇ ਗੁਰਿੰਦਰਪਾਲ ਸਿੰਘ ਸੰਧੂ ਦੇ ਦੋ ਪੁੱਤਰ ਸਰਦਾਰ ਜੈਸਰਤ ਸਿੰਘ ਸੰਧੂ ਤੇ ਸਰਦਾਰ ਅਭਿਤੇਜ ਸਿੰਘ ਸੰਧੂ, ਉਹਨਾਂ ਦੀ ਇਹ ਹਵੇਲੀ ਆ, ਜਿਸ ਹਵੇਲੀ ਦੇ ਵਿੱਚ ਆਪਾਂ ਤੁਹਾਨੂੰ ਲੈ ਕੇ ਆਏ ਹਾਂ। ਇਹ ਪਰਿਵਾਰਾਂ ਨੂੰ ਬਜ਼ੁਰਗਾਂ ਦੇ ਵੱਲੋਂ ਜਿਹੜੀ ਵਿਰਾਸਤ ਮਿਲੀ, ਉਸ ਵਿਰਾਸਤ ਨੂੰ ਅੱਜ ਵੀ ਪਰਿਵਾਰ ਬੜੇ ਵਧੀਆ ਤਰੀਕੇ ਦੇ ਨਾਲ ਸੰਭਾਲ ਰਹੇ ਆ। ਤਕਰੀਬਨ ਇਹ ਹਵੇਲੀਆਂ ਉੱਨੀ ਸੌ ਪੰਜ ਦੇ ਵਿੱਚ ਬਣ ਕੇ ਕੰਪਲੀਟ ਹੋਈਆਂ ਤੇ ਦੋਸਤੋ ਦਸ ਕੁ ਸਾਲ ਦਾ ਸਮਾਂ ਲੱਗਾ ਇਹਨਾਂ ਹਵੇਲੀਆਂ ਨੂੰ ਬਣਨ ਲਈ। ਪਰਿਵਾਰ ਦੱਸਦਾ ਕਿ ਜਦੋਂ ਇਹ ਹਵੇਲੀਆਂ ਬਣ ਰਹੀਆਂ ਸੀ ਤਾਂ ਇੱਥੇ ਆਪਣਾ ਹੀ ਭੱਠਾ ਲਾਇਆ ਹੋਇਆ ਸੀ ਤੇ ਇਹਨਾਂ ਹਵੇਲੀਆਂ ਦੀ ਜਿਹੜੀ ਚੁਨਾਈ ਆ ਉਹ ਚੂਨੇ ਦੇ ਵਿੱਚ ਕੀਤੀ ਗਈ ਆ। ਦੋਸਤੋ, ਕਿਸੇ ਵੀ ਚੀਜ਼ ਦੀ ਮਨਿਆਦ ਉਦੋਂ ਵੱਧਦੀ ਆ ਜਦੋਂ ਉਸ ਚੀਜ਼ ਦੀ ਜਿਹੜੀ ਸਮੇਂ-ਸਮੇਂ ਤੇ ਸਾਂਭ ਸੰਭਾਲ ਕੀਤੀ ਜਾਂਦੀ ਆ।
ਇਹ ਦੋਸਤੋ ਆਪਾਂ ਤੁਹਾਨੂੰ ਹਵੇਲੀਆਂ ਦਾ ਜਿਹੜਾ ਬਾਹਰਲੇ ਪਾਸੇ ਤੋਂ ਫਰੰਟ ਉਹ ਦਿਖਾ ਰਹੇ ਹਾਂ। ਬਹੁਤ ਖੂਬਸੂਰਤ ਤੇ ਬਹੁਤ ਵੱਡੀਆਂ ਹਵੇਲੀਆਂ ਨੇ। ਪਿੰਡ ਦੇ ਦੂਰੋਂ ਹੀ ਇਹ ਹਵੇਲੀਆਂ ਨਜ਼ਰ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਘਰ ਦੇ ਵਿੱਚ ਜਿਹੜੇ ਰੁੱਖ ਲੱਗੇ ਆ, ਉਹਨਾਂ ਦੇ ਨਾਲ ਇਹਨਾਂ ਹਵੇਲੀਆਂ ਦੀ ਜਿਹੜੀ ਖੂਬਸੂਰਤੀ ਆ ਉਹ ਹੋਰ ਵੀ ਜ਼ਿਆਦਾ ਵੱਧ ਜਾਂਦੀ ਆ। ਇਹ ਹਵੇਲੀ ਦੇ ਅੱਗੇ ਕਾਫੀ ਵੱਡਾ ਇੱਕ ਪਾਰਕ ਬਣਿਆ ਹੋਇਆ, ਜਿਹੜਾ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਰਹੇ ਹੋ। ਇਹ ਹਵੇਲੀਆਂ ਦੋਸਤੋ ਤੁਹਾਨੂੰ ਆਪਾਂ ਅੰਦਰਲੇ ਪਾਸੇ ਤੋਂ ਵੀ ਦਿਖਾਵਾਂਗੇ। ਇਹ ਹਵੇਲੀ ਦਾ ਦੋਸਤੋ ਜਿਹੜਾ ਬਾਹਰਲੇ ਪਾਸੇ ਦਾ ਆਪਾਂ ਵਿਊ ਦੇਖ ਰਹੇ ਹਾਂ ਤੇ ਤੁਹਾਨੂੰ ਇਹ ਹਵੇਲੀ ਆਪਾਂ ਅੰਦਰਲੇ ਪਾਸੇ ਤੋਂ ਵੀ ਦਿਖਾਉਣੇ ਆ। ਤੇ ਆਓ ਚੱਲਦੇ ਹਾਂ ਅੰਦਰ। ਇਹ ਹਵੇਲੀ ਦੀ ਅੰਦਰਲੇ ਪਾਸੇ ਦੀ ਜਿਹੜੀ ਮੇਨ ਐਂਟਰੈਂਸ ਆ। ਦੋਸਤੋ ਹਵੇਲੀ ਦੇ ਅੰਦਰ ਬਹੁਤ ਸਾਰੀਆਂ ਜਿਹੜੀਆਂ ਪੁਰਾਣੀਆਂ ਖੂਬਸੂਰਤ ਪੇਂਟਿੰਗ ਲੱਗੀਆਂ ਹੋਈਆਂ ਨੇ। ਹਵੇਲੀ ਦੇ ਵਿੱਚ ਬਹੁਤ ਸਾਰਾ ਜਿਹੜਾ ਅੰਦਰ ਪੁਰਾਣਾ ਫਰਨੀਚਰ ਆ, ਜਿਹੜਾ ਕਿ ਦੇਖਣ ਯੋਗ ਆ, ਜੋ ਤੁਹਾਨੂੰ ਅਸੀਂ ਇਸ ਵੀਡੀਓ ਦੇ ਰਾਹੀਂ ਦਿਖਾ ਰਹੇ ਹਾਂ। ਇਸ ਤੋਂ ਇਲਾਵਾ ਪੁਰਾਣੇ ਬਰਤਨ ਵਗੈਰਾ ਉਹ ਵੀ ਪਰਿਵਾਰ ਦੇ ਵੱਲੋਂ ਡਿਸਪਲੇ ਕੀਤੇ ਗਏ ਨੇ। ਦੋਸਤੋ ਛੋਟੀਆਂ-ਛੋਟੀਆਂ ਜਿਹੜੀਆਂ ਚੀਜ਼ਾਂ ਨੇ, ਉਹਨਾਂ ਦੀ ਜੇਕਰ ਸਾਂਭ ਸੰਭਾਲ ਕੀਤੀ ਜਾਂਦੀ ਆ ਤਾਂ ਉਹਨਾਂ ਚੀਜ਼ਾਂ ਦੀ ਬੁਨਿਆਦ ਆਪਣੇ ਆਪ ਵੱਧ ਜਾਂਦੀ ਆ। ਇਹ ਦੋਸਤੋ ਉਸ ਤੋਂ ਬਾਅਦ ਅੰਦਰਲੇ ਪਾਸੇ ਜਿਹੜਾ ਡਰਾਇੰਗ ਰੂਮ ਆ ਉਹ ਤੁਹਾਨੂੰ ਦਿਖਾ ਰਹੇ ਹਾਂ। ਇਹ ਡਰਾਇੰਗ ਰੂਮ ਦੇ ਉੱਪਰ ਖੂਬਸੂਰਤ ਗੈਲਰੀ ਦੇਖਣ ਵਾਲੀ ਆ। ਇਸ ਦੇ ਵਿੱਚ ਜਿੰਨੀ ਵੀ ਹਵੇਲੀ 'ਚ ਲੱਕੜ ਦੀ ਉਸ ਸਮੇਂ ਵਰਤੋਂ ਕੀਤੀ ਗਈ ਹੈ, ਸਾਰੀ ਦਿਆਰ ਲੱਕੜ ਸੀ ਜਿਹੜੀ ਵਰਤੀ ਗਈ ਆ। ਇਸ ਤੋਂ ਇਲਾਵਾ ਜਿਹੜੇ ਸ਼ੀਸ਼ੇ ਲੱਗੇ ਆ ਉਹ ਬੈਲਜੀਅਮ ਤੋਂ ਉਸ ਸਮੇਂ ਸ਼ੀਸ਼ੇ ਆਏ ਸੀ ਜਿਹੜੇ ਅੰਦਰ ਰੰਗਦਾਰ ਲੱਗੇ ਹੋਏ ਆ। ਤਾਂ ਇਹ ਜਿਸ ਤਰ੍ਹਾਂ ਦੋਸਤੋ ਆਪਾਂ ਵਿਰਾਸਤੀ ਚੀਜ਼ਾਂ ਦੇਖ ਰਹੇ ਹਾਂ ਪੁਰਾਣੀਆਂ, ਇਹ ਪੁਰਾਣਾ ਤਾਲਾ, ਇਸ ਦੀਆਂ ਜਿਹੜੀਆਂ ਚਾਬੀਆਂ ਵਗੈਰਾ ਇਹ ਵੀ ਬਹੁਤ ਪੁਰਾਣੀਆਂ ਨੇ ਪਰਿਵਾਰ ਦੇ ਦੱਸਣ ਮੁਤਾਬਕ। ਤਾਂ ਦੋਸਤੋ ਇਹ ਅੰਦਰਲੇ ਪਾਸੇ ਤੋਂ ਤੁਹਾਨੂੰ ਦਿਖਾ ਰਹੇ ਹਾਂ ਕੁਛ ਇਹ ਪੁਰਾਣੀਆਂ ਪੇਂਟਿੰਗਸ ਨੇ। ਇਹ ਸਾਹਮਣੇ ਫਾਇਰ ਪਲੇਸ ਆ, ਇਹ ਵੀ ਮੌਜੂਦਾ ਸਮੇਂ ਦੇ ਵਿੱਚ ਵੀ ਚਾਲੂ ਹਾਲਤ ਦੇ ਵਿੱਚ ਆ। ਤਾਂ ਦੋਸਤੋ ਇਹ ਅੰਦਰਲੇ ਪਾਸੇ ਦਾ ਤੁਹਾਨੂੰ ਵਿਊ ਦਿਖਾ ਰਹੇ ਹਾਂ। ਇਹ ਉਹੀ ਹਵੇਲੀ ਆ ਜਿਸ ਹਵੇਲੀ ਦੇ ਵਿੱਚ ਜਿੰਮੀ ਸ਼ੇਰਗਿੱਲ ਤੇ ਦੇਵ ਖਰੋੜ ਦੀ ਪਿੱਛੇ ਜਿਹੇ ਆਈ ਫਿਲਮ ਸ਼ਰੀਕ ਟੂ ਉਸ ਦੀ ਸ਼ੂਟਿੰਗ ਹੋਈ ਸੀ, ਜਿਸ ਦੇ ਵਿੱਚ ਜਿੰਮੀ ਸ਼ੇਰਗਿੱਲ ਦਾ ਜਿਹੜਾ ਘਰ ਦਿਖਾਇਆ ਗਿਆ ਸੀ, ਜਿਹੜੇ ਅੰਦਰਲੇ ਪਾਸੇ ਦੇ ਸੀਨ ਸੀ ਉਹ ਸਾਰੇ ਇਸੇ ਹਵੇਲੀ ਦੇ ਫਿਲਮਾਏ ਗਏ ਸੀ। ਇਹ ਦੋਸਤੋ ਉਸ ਸਮੇਂ ਇਹਨਾਂ ਨੂੰ ਸੇਫ ਕਿਹਾ ਜਾਂਦਾ ਸੀ। ਤਾਂ ਇਹ ਵੀ ਪੁਰਾਣੇ ਪਰਿਵਾਰ ਨੇ ਅੱਜ ਵੀ ਸੰਭਾਲ ਕੇ ਰੱਖੇ ਹੋਏ ਆ। ਬਾਹਰਲੇ ਮੁਲਕਾਂ ਤੋਂ ਐਨ ਆਰ ਆਈ ਲੋਕ ਵੀ ਇਸ ਹਵੇਲੀ ਨੂੰ ਅੱਜ ਵੀ ਦੇਖਣ ਆਉਂਦੇ ਆ। ਤਾਂ ਦੋਸਤੋ ਬੜੀ ਖੂਬਸੂਰਤ ਹਵੇਲੀ ਆ। ਪੁਰਾਣੇ ਜਿਹੜੀਆਂ ਜੀਪਾਂ ਦੀ ਜਾਂ ਉਹਨਾਂ ਦੀ ਕਲੈਕਸ਼ਨ ਵੀ ਪਰਿਵਾਰ ਦੇ ਵੱਲੋਂ ਰੱਖੀ ਗਈ ਆ। ਇਹ ਜਿਹੜੀ ਜੀਪ ਤੁਸੀਂ ਦੇਖ ਰਹੇ ਹੋ ਇਹ ਉੱਨੀ ਸੌ ਚੁਤਾਲੀ ਮਾਡਲ ਜੀਪ ਆ, ਜਿਹੜੀਆਂ ਕਿ ਵਰਲਡ ਵਾਰ ਟੂ ਦੇ ਵਿੱਚ ਉਸ ਸਮੇਂ ਵਰਤੀਆਂ ਗਈਆਂ ਸੀ। ਤਾਂ ਇਹ ਫਰੀਦਕੋਟ ਦੇ ਰਾਜੇ ਤੋਂ ਇਹ ਜੀਪ ਖਰੀਦੀ ਗਈ ਸੀ।
ਦੋਸਤੋ, ਤੁਹਾਨੂੰ ਇਸ ਹਵੇਲੀ ਦੀ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਆ ਜੇ ਤੇ ਇਸ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਦੋਸਤ ਮਿੱਤਰਾਂ ਦੇ ਨਾਲ ਸਾਂਝਾ ਜਰੂਰ ਕਰਿਓ। ਇਹ ਵੀਡੀਓ ਕਵਰ ਕਰਕੇ ਤੁਹਾਡੇ ਤੱਕ ਸਾਂਝੀ ਕਰਨ ਤੱਕ ਸਾਨੂੰ ਵੀਰ ਲਾਲਜੀਤ ਸਿੰਘ ਢਿੱਲੋਂ ਉਹਨਾਂ ਨੇ ਬਹੁਤ ਸਹਿਯੋਗ ਕੀਤਾ। ਅਸੀਂ ਆਪਣੇ ਚੈਨਲ ਦੇ ਵੱਲੋਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਜਲਦੀ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਧੰਨਵਾਦ।